ਇਸ ਔਖੀ ਘੜੀ ਵਿੱਚ ਸਾਰਾ ਪੰਜਾਬ ਇੱਕ ਹੋ ਗਿਆ ਹੈ। ਨਿੱਕੇ ਬੱਚੇ, ਬੀਬੀਆਂ ਅਤੇ ਬਜ਼ੁਰਗ ਦਿਨ ਰਾਤ ਲੋੜਵੰਦਾਂ ਤੱਕ ਰਸਦ ਪਾਣੀ ਪਹੁੰਚਾਉਣ ਲਈ ਕੰਮ ਕਰ ਰਹੇ ਨੇ। Khalsaaid ਆਪਣੇ ਸਾਰੇ ਵਲੰਟੀਅਰਾਂ ਅਤੇ ਸੰਗਤ ਦਾ ਸ਼ੁਕਰਗੁਜ਼ਾਰ ਹੈ। Khalsaaid ਪੰਜਾਬ ਲਈ ਖੜ੍ਹਾ ਸੀ, ਹੈ ਅਤੇ ਹਮੇਸ਼ਾ ਹੀ ਖੜ੍ਹਾ ਰਹੇਗਾ। ਲੋੜਵੰਦਾਂ ਤੱਕ ਸੇਵਾ ਪਹੁੰਚਾਉਣ ਵੇਲੇ ਬਹੁਤ ਸਾਰੀਆਂ ਔਕੜਾਂ ਆਈਆਂ ਅਤੇ ਬਹੁਤ ਸਾਰੀਆਂ ਆਉਣੀਆਂ ਵੀ ਨੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ ਅਤੇ ਸੰਗਤ ਦੇ ਸਹਿਯੋਗ ਸਦਕਾ Khalsaaid ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ ਅਤੇ ਇਸੇ ਤਰ੍ਹਾਂ ਪੰਜਾਬ ਸਣੇ ਸਮੁੱਚੀ ਮਨੁੱਖਤਾ ਲਈ ਆਪਣੀ ਸੇਵਾ ਕਰਦਾ ਰਹੇਗਾ।